ਲੁਧਿਆਣੇ ਦੇ ਵਿੱਚ ਸਿਨੇਮਾ ਹਾਲ ਦੇ ਬਾਹਰ ਨਾਅਰੇਬਾਜ਼ੀ ਕੀਤੀ ਗਈ। ਫਿਲਮ ਐਮਰਜੈਂਸੀ ਦੇ ਵਿਰੁੱਧ ਪ੍ਰਦਰਸ਼ਨ ਦੇਖਣ ਨੂੰ ਮਿਲਿਆ। ਕਾਨੂੰਨ ਵਿਵਸਥਾ ਰੱਖਣ ਦੇ ਲਈ, ਜਿਹੜੀ ਹੈ ਬਣਾਏ ਰੱਖਣ ਦੇ ਲਈ ਪੁਲਿਸ ਫੋਰਸ ਹਾਲਾਂਕਿ ਉੱਥੇ ਤਾਇਨਾਤ ਸੀ। ਤੁਹਾਨੂੰ ਦੱਸ ਦਈਏ ਕਿ ਪੀਵੀਆਰ ਸਿਨੇਮਾ ਹਾਲ ਦੇ ਬਾਹਰ ਵੀ ਵਿਰੋਧ ਪ੍ਰਦਰਸ਼ਨ ਦੇਖਣ ਨੂੰ ਮਿਲਿਆ ਹੈ।
ਅੱਜ ਫਿਲਮ ਨੂੰ ਲੈ ਕੇ ਜਿਹੜਾ ਪਵੀਲੀਅਨ ਮਾਲ ਦੇ ਬਾਹਰ ਆਇਆ।
ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਪ੍ਰਬੰਧਕ ਕਮੇਟੀ, ਜੋ ਸਿੱਖਾਂ ਦੀ ਸਰਮੌਰ ਸੰਸਥਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਸਿੱਖਾਂ ਦੀ ਸਰਮੌਰ ਸੰਸਥਾ, ਉਹਨਾਂ ਵੱਲੋਂ ਹੋਏ ਦਿਸ਼ਾ ਨਿਰਦੇਸ਼ਾਂ ਅਨੁਸਾਰ ਗੁਰਦੁਆਰਾ ਟਾਹਲੀਆਣਾ ਸਾਹਿਬ ਨਗਰ ਰਾਏਕੋਟ ਤੋਂ ਮੈਨੇਜਰ ਸਰਦਾਰ ਤਰਸੇਮ ਸਿੰਘ ਜੀ ਬਲਿਆਲ, ਮੈਂਬਰ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਜਥੇਦਾਰ Jagjit ਸਿੰਘ ਜੀ ਤਲਵੰਡੀ, ਉਹਨਾਂ ਦੀ ਅਗਵਾਈ ਅੰਦਰ ਇਹ ਜੋ ਫਿਲਮ ਐਮਰਜੈਂਸੀ ਭਾਜਪਾ ਦੀ ਭਾਜਪਾ ਦੀ ਸੰਸਦ ਕੰਗਨਾ ਰਣੌਤ ਵੱਲੋਂ ਜੋ ਬਣਾਈ ਗਈ ਹੈ, ਜਿਸ ਦੇ ਵਿੱਚ ਸਿੱਖਾਂ ਦੇ ਕਿਰਦਾਰ ਨੂੰ ਬਹੁਤ ਨੀਵਾਂ ਦਿਖਾਇਆ ਗਿਆ ਹੈ ਅਤੇ ਜਿਸ ਦੇ ਨਾਲ ਸਿੱਖਾਂ ਦੀਆਂ ਸਮੂਹ ਜਗਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਇਸ ਕਰਕੇ ਅਸੀਂ ਇਸ ਫਿਲਮ ਦਾ ਵਿਰੋਧ ਕਰ ਰਹੇ ਹਾਂ।
ਸਰ, ਇਹ ਪੂਰੇ ਪੰਜਾਬ ਦੇ ਵਿੱਚ ਹੋ ਰਿਹਾ ਜਾਂ ਇਕੱਲੇ ਲੁਧਿਆਣੇ?
ਇਹ ਪੂਰੇ ਪੰਜਾਬ ਵਿੱਚ ਹਰ ਜ਼ਿਲ੍ਹੇ ਵਿੱਚ ਅਲੱਗ-ਅਲੱਗ ਡਿਊਟੀਆਂ ਲੱਗੀਆਂ ਹੋਈਆਂ ਨੇ, ਹਰ ਇੱਕ ਜਗ੍ਹਾ ਪੂਰੇ ਸਿੱਖ ਜਗਤ ਵੱਲੋਂ ਇਸ ਦਾ ਵਿਰੋਧ ਹੋ ਰਿਹਾ ਜੀ।
ਸਰ, ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਰੇ ਜਿਹੜੇ ਜਿੱਥੇ ਜਿੱਥੇ ਆਬਜੈਕਸ਼ਨ ਸੀਗੀ, ਉਹ ਫਿਲਮ ਦੇ ਵਿੱਚੋਂ ਕੱਟ ਦਿੱਤੇ ਗਏ ਆ ਰੋਲ ਜਿਹੜੇ ਸੀਗੇ, ਤੇ ਤਾਂ ਵੀ ਆਬਜੈਕਸ਼ਨ ਹੈਗੀ ਤਾਂ?
ਦੇਖੋ, ਸੰਤ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਪੰਜਾਬ ਦੇ ਹਿੱਤਾਂ ਵਾਸਤੇ ਗੱਲ ਕੀਤੀ ਹੈ, ਉਸ ਵੇਲੇ ਵੀ ਸਾਡੀ ਪੰਜਾਬ ਦੀ ਨਸਲਕੁਸ਼ੀ ਕੀਤੀ ਗਈ ਹੈ ਔਰ ਸਾਡੇ ਸਿੱਖਾਂ ਨੂੰ ਉਸ ਵੇਲੇ ਵੀ ਟਾਰਗੇਟ ਕੀਤਾ ਗਿਆ।
ਜੀ ਜੀ।
ਇਸ ਕਰਕੇ ਇਸ ਫਿਲਮ ਦੇ ਵਿੱਚ ਸੰਤਾਂ ਦੇ ਕਿਰਦਾਰ ਨੂੰ ਬਹੁਤ ਨੀਵਾਂ ਦਿਖਾਇਆ, ਜੋ ਸਿੱਖ ਕੌਮ ਕਦੇ ਬਰਦਾਸ਼ਤ ਨਹੀਂ ਕਰੇਗੀ।
ਸਰ,
ਕੋਈ ਸਮਾਂ ਨਿਰਧਾਰਿਤ ਕੀਤਾ ਗਿਆ, ਕਿੰਨੇ ਸਮੇਂ ਲਈ ਤੁਸੀਂ ਇਹ ਪ੍ਰੋਟੈਸਟ ਕਰੋਗੇ?
ਦੇਖੋ, ਜਿੰਨਾ ਟਾਈਮ ਸਾਨੂੰ ਲੱਗੂਗਾ ਕਿ ਪ੍ਰਸ਼ਾਸਨ ਸਾਡੀ ਨਹੀਂ ਮੰਨਦਾ, ਸਰਕਾਰ ਸਾਡੀ ਨਹੀਂ ਮੰਨਦੀ, ਅਸੀਂ ਓਨਾ ਟਾਈਮ ਇਸ ਦਾ ਵਿਰੋਧ ਕਰਦੇ ਰਹਾਂਗੇ ਜੀ।
ਗੱਲਬਾਤ ਕੀਤੀ ਅੰਦਰ, ਉਹ ਕਹਿੰਦੇ ਫਿਲਮ ਲਗਾਈ ਨਹੀਂ ਅੱਜ ਸ਼ਾਇਦ।
ਹਾਂਜੀ, ਮਾਲ ਦੇ ਮੈਨੇਜਰ ਸਾਹਿਬ ਨਾਲ ਅਸੀਂ ਗੱਲਬਾਤ ਕੀਤੀ ਹੈ।
ਜੀ
ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਉਹਨਾਂ ਨੇ ਸਾਨੂੰ ਸਾਡੀਆਂ ਜੋ ਸਹਿਮਤੀ ਪ੍ਰਗਟਾਈ ਸਾਡੇ ਨਾਲ, ਤੇ ਜੋ ਫਿਲਮ ਰੱਦ ਕਰਨ ਦੇ ਪੋਸਟਰ ਸੀ ਉਹਨਾਂ ਨੇ ਆਹ ਬਾਹਰ ਲਗਾ ਦਿੱਤੇ ਨੇ ਮਾਲ ਦੇ ਜੀ।
ਜੀ, ਮਤਲਬ ਲੱਗੀ ਨਹੀਂ ਇੱਥੇ ਥੀਏਟਰ?
ਹਾਂਜੀ, ਨਹੀਂ ਲੱਗੀ ਜੀ।
ਤੇ ਹੋਰ ਵੀ ਕਿਤੇ ਲੁਧਿਆਣੇ ਚੈੱਕ ਕੀਤਾ ਕਿਤੇ ਲੱਗੀ?
ਲੁਧਿਆਣੇ ਜੀ ਜਿੰਨੇ ਸਾਰੇ ਮਾਲਾਂ ਦੇ ਵਿੱਚ, ਐਮਬੀਡੀ ਮਾਲ ਦੇ ਬਾਹਰ ਹੋਰ ਗੁਰੂ ਗੁਰਦੁਆਰਾ ਸਾਹਿਬਾਨਾਂ ਦੇ ਜੋ ਮੁਲਾਜ਼ਮ ਨੇ, ਮੈਨੇਜਰ ਸਾਹਿਬਾਨ ਨੇ, ਉਹ ਪਹੁੰਚੇ ਹੋਏ ਨੇ। ਇੱਥੇ ਵੱਖ-ਵੱਖ ਡਿਊਟੀਆਂ ਲੱਗੀਆਂ ਹੋਈਆਂ ਨੇ। ਇੱਥੇ ਸਾਡੇ ਨਾਲ ਜੋ ਸਰਦਾਰ ਤਰਸੇਮ ਸਿੰਘ ਜੀ ਬਲਿਆਲ, ਮੈਨੇਜਰ ਗੁਰਦੁਆਰਾ ਪਾਤਸ਼ਾਹੀ ਦਸਵੀਂ ਟਾਹਲੀਆਣਾ ਸਾਹਿਬ ਤੋਂ ਪਹੁੰਚੇ ਨੇਗੇ ਜੀ। ਇਸ ਤਰ੍ਹਾਂ ਅਲੱਗ-ਅਲੱਗ ਸਾਰੀਆਂ ਡਿਊਟੀਆਂ ਲੱਗੀਆਂ ਹੋਈਆਂ।
ਕੁਝ ਲੋਕ ਜਿਹੜੇ ਬੁਕਿੰਗ ਵੀ ਕਰਾਉਣਾ ਚਾਹੁੰਦੇ ਹੋਣਗੇ, ਦੇਖਣਾ ਚਾਹੁੰਦੇ, ਉਹਨਾਂ ਲੋਕਾਂ ਲਈ ਕੀ ਮੈਸੇਜ ਦੇਣਾ?
ਅਸੀਂ ਮਾਲ ਦੇ ਅੰਦਰ ਪਤਾ ਕੀਤਾ ਜੀ, ਯਾਨੀ ਕਿ ਸਾਡੇ ਮਨ ਨੂੰ ਬਹੁਤ ਖੁਸ਼ੀ ਮਿਲੀ ਕਿ ਸਾਡੇ ਜੋ ਪੰਜਾਬ ਦੇ ਲੋਕ ਆ ਉਹ ਬਹੁਤ ਸੂਝਵਾਨ ਨੇ, ਤੇ ਇੱਥੇ ਉਹ ਦੱਸ ਰਹੇ ਨੇ ਵੀ ਕਿਸੇ ਦੀ ਇੱਕ ਇੱਕ ਵੀ ਹਜੇ ਬੁਕਿੰਗ ਨਹੀਂ ਹੋਈ।
ਜੀ ਜੀ।